ਲੰਬੜਦਾਰ ਸਾਹਿਬ, ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ ਤਾਂ ਆਪਣਾ ਮੰਗ ਪੱਤਰ ਦੇਣਾ ਚਾਹੁੰਦੇ ਹੋ, ਕਿਸ ਚੀਜ਼ ਦਾ ਆਪਣੀ ਮੰਗ ਰੱਖਦੇ ਹੋ ਤੁਸੀਂ?
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਸੋ ਅਸੀਂ ਅੱਜ ਸਾਰੇ ਨੰਬਰਦਾਰ ਸਾਹਿਬਾਨ ਸਾਡੇ ਇਕੱਠੇ ਹੋਏ ਐ, ਜੋ ਕਿ ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਐ ਵੀ ਜਿਹੜੀ ਸਾਡੀ ਨੰਬਰਦਾਰੀ ਆ, ਇੱਕ ਤਾਂ ਉਹ ਸਾਡੀ ਜਿੱਦੀ ਪੁਸ਼ਤੀ ਹੋਣੀ ਜ਼ਰੂਰੀ ਹੈ ਤੇ ਦੂਜਾ ਸਾਡਾ ਜਿਹੜਾ ਮਾਣ ਭੱਤਾ ਏ ਉਹ ਪੰਦਰਾਂ ਸੌ ਰੁਪਏ ਨਾਲ ਕੁਛ ਨਹੀਂ ਬਣਦਾ ਜੀ। ਐਡੇ ਐਡੇ ਸਾਡੇ ਬੱਚੇ ਆ ਜੀ, ਸਭ ਕੁਝ ਦੇਖਣਾ ਪੈਂਦਾ ਏ, ਤਾਂ ਕਰਕੇ ਉਹ ਪੰਜ ਹਜ਼ਾਰ ਹੋਣਾ ਪੈਂਦਾ ਏ, ਕਰਨਾ ਪੈਣਾ ਜੀ ਤੁਹਾਨੂੰ। ਤੇ ਦੂਜਾ ਸਾਨੂੰ ਇੱਕ ਟੂਲ ਪਲਾਜ਼ਾ ਤੇ ਬੱਸ ਸਰਵਿਸ, ਜਿੰਨੀਆਂ ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਆਪਣੀਆਂ ਸਹੂਲਤਾਂ ਦੇ ਰਹੇ ਹੋ, ਉਹ ਸਾਨੂੰ ਸਾਰੀਆਂ ਲੰਬੜਦਾਰਾਂ ਨੂੰ ਸਹੂਲਤਾਂ ਦੇਣ ਦੇ ਸਰਕਾਰ ਵਚਨਬੱਧ ਹੋਵੇ ਸਾਡੇ ਨਾਲ ਤੇ ਸਰਕਾਰ ਸਾਡੇ ਨਾਲ ਪੂਰੇ ਕੀਤੇ ਵਾਅਦੇ ਕੀਤੇ ਹੋਏ ਪੂਰੇ ਕਰਨ, ਤਾਂ ਜੋ ਅਸੀਂ ਆਪਣਾ ਸਰਕਾਰ ਦਾ ਧੰਨਵਾਦ ਕਰ ਸਕੀਏ।
ਕਿ ਤੁਸੀਂ ਇਹ ਮੰਗ ਅੱਗੇ ਪਹਿਲਾਂ ਵੀ ਰੱਖੀ ਹੈ ਜੀ ਕਦੇ?
ਇਹ
ਹਾਂਜੀ, ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇ ਕੇ ਆਏ ਤਾਂ ਜੀ, ਮਹੀਨਾ ਕੁ ਹੋ ਗਿਆ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਹਾਂ ਯੂਨੀਅਨ ਕਨੀ।
ਤਾਂ ਕੋਈ ਉਹਨਾਂ ਨੇ ਆਸ਼ਵਾਸਨ ਦਿੱਤਾ ਤੁਹਾਨੂੰ ਕਿਸੇ ਚੀਜ਼ ਦਾ?
ਨਹੀਂ ਜੀ, ਇਹ ਕੋਈ ਜਵਾਬ ਨਹੀਂ ਜੀ ਆਇਆ।
ਉਹਨਾਂ ਨੇ ਪੱਤਰ ਅ, ਸਾਤੋਂ ਅਰਜੀ ਲੈ ਕੇ ਰੱਖ ਲਈ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਡੀਸੀ ਸਾਹਿਬ ਨੂੰ ਵੀ ਤੇ ਮਾਨਯੋਗ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਈ ਸਾਡੀ ਜੱਦੀ ਪੁਸ਼ਤੀ ਕਰੀ ਜਾਵੇ ਤੇ ਮਾਲ ਭੱਤਾ ਸਾਡਾ ਜਿਹੜਾ ਪੰਦਰਾਂ ਸੌ ਤੋਂ ਵਧਾ ਕੇ ਪੰਜ ਹਜ਼ਾਰ ਰੁਪਈਆ ਕੀਤਾ ਜਾਵੇ।